ਇੱਕ ਪਾਸੇ ਸਮੁੱਚੇ ਦੇਸ਼ ਦੇ ਵਿੱਚ 76ਵਾਂ ਗਣਤੰਤਰ ਦਿਵਸ ਜਿਹੜਾ ਹੈ, ਉਹ ਵੱਖ-ਵੱਖ ਸਬ ਡਿਵੀਜ਼ਨਾਂ, ਜ਼ਿਲ੍ਹਾ ਪੱਧਰ ਅਤੇ ਸਟੇਟ ਲੈਵਲ ਉੱਤੇ ਮਨਾਇਆ ਜਾ ਰਿਹਾ ਹੈ। ਦੂਸਰੇ ਬੰਨੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਉੱਤੇ ਡਟੇ ਹੋਏ ਨੇ, ਸ਼ੰਭੂ ਬਾਰਡਰ ਉੱਤੇ ਡਟੇ ਹੋਏ ਨੇ ਤੇ ਅੱਜ ਸਮੁੱਚੇ ਸੰਯੁਕਤ ਕਿਸਾਨ ਮੋਰਚੇ ਅਤੇ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਤੇ ਧਰਨਾ ਦੇ ਰਹੀਆਂ, ਅੰਦੋਲਨ ਕਰ ਰਹੀਆਂ ਜਥੇਬੰਦੀਆਂ ਵੱਲੋਂ ਜਿਹੜਾ ਕਾਰਪੋਰੇਟ ਘਰਾਣਿਆਂ ਦੇ ਜਿਹੜੀਆਂ ਕੰਪਨੀਆਂ ਨੇ, ਉਹਨਾਂ ਦੇ ਅੱਗੇ ਅੱਜ ਆਪਣੇ ਟਰੈਕਟਰ ਖੜੇ ਕੀਤੇ ਜਾਣੇ ਨੇ। ਤਾਂ ਇਹ ਸਿਲਸਿਲਾ ਸ਼ੁਰੂ ਹੋ ਚੁੱਕਾ, ਚਾਹੇ 12 ਵਜੇ ਦਾ ਟਾਈਮ ਸੀ, ਪਰ ਉਸ ਤੋਂ ਪਹਿਲਾਂ ਕੁਝ ਕਿਸਾਨ ਜਿਹੜੇ ਨੇ ਇੱਕ ਟੋਲ ਪਲਾਜ਼ੇ ਦੇ ਉੱਤੇ ਪਹੁੰਚ ਚੁੱਕੇ ਨੇ। ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਇੱਕ ਤਸਵੀਰ ਦਿਖਾ ਦਿੱਤੀ ਜਾਵੇ। ਫਿਲਹਾਲ ਤਿੰਨ ਟਰੈਕਟਰ ਆਏ ਨੇ, ਤਾਂ ਤਿੰਨੇ ਟਰੈਕਟਰ ਜਿਹੜੇ ਨੇ, ਨਾਲ ਉਹਨਾਂ ਦੇ ਬਜ਼ੁਰਗ ਕਿਸਾਨ ਵੀ ਨੇ। ਇਹ ਸਵੇਰ ਤੋਂ ਹੀ ਜਿਹੜਾ ਹੈ ਕਾਰਪੋਰੇਟ ਘਰਾਣਿਆਂ ਦਾ ਜਿਹੜਾ ਇਹ ਟੋਲ ਪਲਾਜ਼ਾ ਹੈ, ਉਸ ਦੇ ਅੱਗੇ ਆਣ ਕੇ ਡਟ ਚੁੱਕੇ ਨੇ। ਗੱਲਬਾਤ ਵੀ ਕਰਦੇ ਆ ਇਹਨਾਂ ਦੇ ਨਾਲ, ਟਰੈਕਟਰ ਸਵਾਰਾਂ ਦੇ ਨਾਲ। ਪਹਿਲਾਂ ਤਾਂ ਕਿਸਾਨ ਆਗੂਆਂ ਨਾਲ ਗੱਲਬਾਤ ਕਰ ਲੈਣੇ। ਸਿੰਘ ਸਾਹਿਬ, ਕਿੱਥੋਂ ਆਏ ਹੋ?
ਅਸੀਂ ਜੀ ਫਿਰੋਜ਼ਪੁਰ ਜ਼ਿਲ੍ਹੇ ਤੋਂ ਆਏ ਹਾਂ ਜੀ।
ਇਹ ਟਰੈਕਟਰ ਵੀ ਫਿਰੋਜ਼ਪੁਰ ਦੇ ਨੇ ਜਾਂ ਲੋਕਲ ਨੇ?
ਨਹੀਂ ਜੀ, ਟਰੈਕਟਰ ਤਾਂ ਲੋਕਲ, ਸਾਡਾ ਤਾਂ ਡੇਰਾ ਖਨੌਰੀ ਬਾਰਡਰ ਲੱਗਾ ਜੀ। ਹਾਂਜੀ, ਉੱਥੋਂ ਆਏ ਆ ਜੀ।
ਤੇ ਕਿੰਨੇ ਵਜੇ ਇੱਥੇ ਟਰੈਕਟਰ ਪਹੁੰਚ ਜਾਣਗੇ ਜਿਹੜੇ ਤੁਹਾਡੇ ਨੇ?
ਟਰੈਕਟਰ ਦਾ ਜੀ 11 ਵਜੇ ਦਾ ਟਾਈਮ ਦਿੱਤਾ ਹੈ, ਬਾਕੀ ਕਿਸਾਨ ਹੁਣ ਆਪਦਾ ਕੰਮ ਧੰਦਾ ਮੁਕਾ ਕੇ ਸਾਰੇ ਪਹੁੰਚ ਜਾਂਦੇ ਆ ਜੀ। ਵੱਧ ਤੋਂ ਵੱਧ ਟਰੈਕਟਰ ਆਉਣਗੇ ਜੀ।
ਤੁਹਾਡਾ ਕੀ ਨਾਮ ਹੈ?
ਜੋਗਿੰਦਰ ਸਿੰਘ ਜੀ।
ਕਿਹੜੇ ਪਿੰਡੋਂ ਆਏ ਹੋ?
ਪੂਰੇ ਕਲਾਂ ਇੱਕੋ ਪਿੰਡ ਹੈ ਜੀ।
ਇੱਕੋ ਪਿੰਡ ਤੋਂ ਆਏ ਹੋ? ਤਾਂ ਇਹ ਤਿਆਰੀ ਹੈ ਪੂਰੀ ਅੱਜ ਕਾਰਪੋਰੇਟ ਨੂੰ ਘੇਰਨ ਦੀ?
ਆ ਫੁੱਲ ਫੁੱਲ ਤਿਆਰੀ ਜੀ।
ਤਾਂ ਕਿਸਾਨ ਜਿਹੜੇ ਪਹੁੰਚੇ ਨੇ ਆਪਣੇ ਟਰੈਕਟਰ ਲੈ ਕੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਹੜੇ ਪਿੰਡ ਤੋਂ ਆਏ ਨੇ? ਸਿੰਘ ਸਾਹਿਬ, ਕਿਹੜੇ ਪਿੰਡੋਂ ਆਏ ਹੋ?
ਪਿੰਡ ਸਾਗਰੇ ਤੋਂ ਆਏ ਜੀ ਅਸੀਂ।
ਕਿੰਨੇ ਟਰੈਕਟਰ ਪਹੁੰਚ ਚੁੱਕੇ ਨੇ ਹੁਣ?
ਹੁਣ ਤੱਕ ਤਿੰਨ ਟਰੈਕਟਰ ਆ ਗਏ ਸਾਗਰੇ ਸਾਡੇ ਡੇਰੇ ਤੋਂ।
ਇਹ ਮਾਰਚ ਕਿੱਥੋਂ ਨਿਕਲਣਾ ਹੈ? ਖਨੌਰੀ ਬਾਰਡਰ ਤੋਂ ਚੱਲੇਗਾ ਮਾਰਚ?
ਹਾਂਜੀ, ਖਨੌਰੀ ਬਾਰਡਰ ਤੋਂ ਚੱਲੇਗਾ ਜੀ।
ਟਾਈਮਿੰਗ ਕੀ ਹੈ? ਟਾਈਮਿੰਗ ਖੜੇ ਕਰਨ ਦੀ ਕੀ
ਟਾਈਮਿੰਗ ਬਸ ਆਪਣਾ 12 ਵਜੇ ਤੋਂ, 12:30 ਵਜੇ ਤੋਂ ਟਾਈਮਿੰਗ ਸ਼ੁਰੂ ਹੈ ਜੀ ਟਰੈਕਟਰ ਖੜੇ ਕਰਨ ਦੀ ਜੀ।
ਤਿਆਰੀ ਹੈ ਪੂਰੀ? ਜੇ ਕੋਈ ਵੱਡਾ ਐਲਾਨ ਹੋ ਗਿਆ ਤਾਂ ਉਹਦੇ ਲਈ ਵੀ ਤਿਆਰ ਹੋ?
ਤਿਆਰੀ ਫੁੱਲ ਹੈ ਜੀ, ਉਹਦੇ ਲਈ ਵੀ ਤਿਆਰ ਹੈ ਜੀ ਅਸੀਂ।
ਤਾਂ ਹੋਰ ਵੀ ਟਰੈਕਟਰਾਂ ਦੇ ਜਿਹੜੇ ਡਰਾਈਵਰ ਨੇ, ਮਾਲਕ ਨੇ, ਇਹ ਕਿਸਾਨਾਂ ਦਾ ਰਵਾਇਤੀ ਸਾਧਨ ਹੈ ਟਰੈਕਟਰ। ਤਾਂ ਇਹੀ ਟਰੈਕਟਰ ਨੇ ਜਦੋਂ ਪਿਛਲੀ 26 ਜਨਵਰੀ ਜਦੋਂ 2021 ਦਾ ਅੰਦੋਲਨ ਹੁੰਦਾ, ਤਾਂ ਉਸ ਵਕਤ ਵੀ ਇਹ ਟਰੈਕਟਰਾਂ ਦੀ ਅਹਿਮ ਭੂਮਿਕਾ ਰਹਿੰਦੀ ਹੈ। ਦਿੱਲੀ ਦੇ ਵਿੱਚ ਇੱਕ ਵੱਡਾ ਅੰਦੋਲਨ ਇਹਨਾਂ ਟਰੈਕਟਰਾਂ ਦੇ ਜ਼ਰੀਏ ਹੀ ਕੀਤਾ ਜਾਂਦਾ ਹੈ। 26 ਜਨਵਰੀ ਨੂੰ ਖਾਸ ਕਰ ਜੇਕਰ ਗੱਲ ਕਰ ਲਈ ਜਾਵੇ ਤਾਂ ਦਿੱਲੀ ਦੇ ਵਿੱਚ ਟਰੈਕਟਰ ਮਾਰਚ ਹੁੰਦਾ ਹੈ। ਉਸ ਤੋਂ ਬਾਅਦ ਇਹ ਟਰੈਕਟਰ ਮਾਰਚ ਲਗਾਤਾਰ ਜਾਰੀ ਹੈ। ਕਿਸਾਨ ਸਮੇਂ-ਸਮੇਂ ਤੇ ਟਰੈਕਟਰ ਮਾਰਚ ਦੀ ਮੰਗ ਕਰਦੇ, ਟਰੈਕਟਰ ਮਾਰਚ ਕਰਦੇ ਰਹਿੰਦੇ ਨੇ। ਤਾਂ ਅੱਜ ਇੱਕ ਵੱਖਰਾ ਪ੍ਰੋਗਰਾਮ ਹੈ ਥੋੜਾ ਹਟ ਕੇ, ਕਿਉਂਕਿ ਕਿਸਾਨਾਂ ਨੇ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਅਦਾਰੇ ਨੇ, ਜਿਹੜੀਆਂ ਕੰਪਨੀਆਂ ਨੇ, ਉਹਨਾਂ ਦੇ ਅੱਗੇ ਟਰੈਕਟਰ ਖੜੇ ਕਰਨ ਦਾ ਜਿਹੜਾ ਐਲਾਨ ਕੀਤਾ ਸੀ, ਜਿਸ ਦੇ ਤਹਿਤ ਪਿੰਡ ਸਾਗਰਾ ਇੱਥੋਂ ਕੁਝ ਹੀ ਕਿਲੋਮੀਟਰ ਦੀ ਦੂਰੀ ਤੇ, ਜਿੱਥੋਂ ਤਿੰਨ ਕਿਸਾਨ ਆਪਣੇ ਟਰੈਕਟਰ ਲੈ ਕੇ ਫਿਲਹਾਲ ਪਹੁੰਚ ਚੁੱਕੇ ਨੇ। ਸਿੰਘ ਸਾਹਿਬ, ਕੀ ਨਾਂ ਤੁਹਾਡਾ?
ਮੇਰਾ ਨਾਂ ਜੀ ਗੁਰਭੇਜ ਸਿੰਘ।
ਗੁਰਪ੍ਰੀਤ ਸਿੰਘ ਜੀ, ਕਾਲ ਗਈ ਸੀ ਤੁਹਾਨੂੰ ਟਰੈਕਟਰ ਮਾਰਚ ਦੀ ਖੜੇ ਕਰਨ ਦੀ?
ਹਾਂਜੀ, ਪ੍ਰੈਸ ਕਾਨਫਰੰਸ ਹੋਈ ਸੀ, ਉਹਦੇ 'ਚ ਕਾਲ ਗਈ ਸਾਰਿਆਂ ਨੂੰ। ਆਪਣੇ ਨੇੜੇ ਨੇੜੇ ਪਿੰਡਾਂ ਦੇ ਸਭ ਲੋਕ ਪਹੁੰਚ ਰਹੇ ਨੇ। ਕੁਛ ਉੱਥੇ ਆਪਣੇ ਅੰਦੋਲਨ ਵਾਲੇ ਥਾਂ ਟਰੈਕਟਰ ਪਹੁੰਚ ਗਏ ਨੇ। ਅਸੀਂ ਸਿੱਧਾ ਇੱਥੇ ਟੋਲ ਪਲਾਜ਼ੇ ਤੇ ਸਿੱਧਾ ਆ ਗਏ ਹਾਂ। ਬਾਕੀ ਟਰੈਕਟਰ ਉੱਥੋਂ ਆਉਂਦੇ ਹੋਏ ਇੱਥੇ ਸਾਰੇ ਹੌਲੀ ਹੌਲੀ ਤਕਰੀਬਨ ਲੰਮਾ ਕਾਫਲਾ ਇਕੱਠਾ ਹੋ ਜਾਏਗਾ ਇੱਥੇ ਸਾਰਾ। 12 ਵਜੇ ਤੱਕ ਸਾਰੇ ਪਹੁੰਚ ਜਾਣਗੇ ਇੱਥੇ।
ਕੋਈ ਇੱਧਰ ਦੇ ਰਸਤੇ 'ਚ ਹੀ ਆ ਰਿਹਾ, ਕੋਈ ਇੱਧਰ ਦੀ ਆ ਰਿਹਾ, ਪਹੁੰਚ ਜਾਣਗੇ ਇੱਥੇ ਟੋਲ ਪਲਾਜ਼ਾ। ਜੋ ਕਿਸਾਨ ਜਥੇਬੰਦੀਆਂ ਦਾ ਹੁਕਮ ਸੀ, ਉਹਨੂੰ ਮੰਨਦੇ ਹੋਏ ਸਾਰੇ ਇੱਕ ਘਰ ਘਰ ਤੋਂ ਟਰੈਕਟਰ ਪਹੁੰਚਿਆ ਇੱਥੇ।
ਤਾਂ ਲਗਾਤਾਰ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਟਰੈਕਟਰ ਲੈ ਕੇ ਪਹੁੰਚ ਰਹੀਆਂ ਨੇ, ਜਿਸ ਤਰ੍ਹਾਂ ਸਿੰਘ ਸਾਹਿਬ ਨੇ ਦੱਸਿਆ। ਹੋਰ ਵੀ ਟਰੈਕਟਰ ਮਾਲਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਿੰਘ ਸਾਹਿਬ, 2 ਮਿੰਟ ਲਈ। ਸਿੰਘ ਸਾਹਿਬ, ਕਿੱਥੋਂ ਆਏ ਹੋ?
ਫਿਰੋਜ਼ਪੁਰ ਤੋਂ ਜੀ।
ਤਾਂ ਫਿਰ ਇੱਥੇ ਕਿੰਨੇ ਵਜੇ ਦਾ ਪ੍ਰੋਗਰਾਮ ਹੈ ਜਿਹੜਾ ਪੰਪ ਦੇ ਉੱਪਰ?
ਜਿਹੜਾ ਕਾਲ ਦਿੱਤੀ ਹੋਈ ਆ 12 ਤੋਂ 1:30 ਦੀ ਆ, ਤੇ ਲਗਭਗ ਜੇ 12 ਤਾਂ ਨਹੀਂ ਵਜੇ ਕਿਸਾਨ ਜਿਹੜੇ ਆਉਣੇ ਸੜਕਾਂ ਤੇ ਸ਼ੁਰੂ ਹੋ ਗਏ ਆ। ਉਹ 12 ਵਜੇ ਤੱਕ ਤੁਸੀਂ ਦੇਖੋਗੇ ਵੱਡੀਆਂ ਕਤਾਰਾਂ ਦੇ ਵਿੱਚ ਬੇਗਿਣਤ ਜਿਹੜੇ ਟਰੈਕਟਰ ਰੋਡਾਂ ਤੇ ਆਉਣਗੇ। ਹਾਂਜੀ।
ਤਾਂ ਹੋਰ ਵੀ ਕਿਸਾਨ ਆਗੂ ਜੁੜੇ ਨੇ। ਸਿੰਘ ਸਾਹਿਬ, ਤੁਹਾਡਾ ਕਿਹੜਾ ਏਰੀਆ?
ਆਪਣਾ ਇਹ ਸ਼ਤਰਾਣਾ ਏਰੀਆ ਲੋਕਲ ਹੈ ਜੀ ਅਸੀਂ ਇੱਥੋਂ।
ਲੋਕਲ ਹੋ? ਤੁਹਾਡੇ ਵੀ ਆ ਰਹੇ ਨੇ ਟਰੈਕਟਰ ਲੋਕਲ?
ਹਾਂਜੀ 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 ਹਾਂਜੀ, ਇਹ ਟਰੈਕਟਰ ਆਪਾਂ ਲੈ ਕੇ ਆਏ ਹੋਏ ਹਾਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨੇ ਕੁ ਟਰੈਕਟਰ ਆਉਣ ਦੀ ਆਸ ਹੈ ਪਿੰਡਾਂ ਦੇ ਵਿੱਚੋਂ ਇੱਥੇ?
ਸਾਡਾ ਕੋਈ ਘੱਟ ਤੋਂ ਘੱਟ 400-500 ਟਰੈਕਟਰ ਆ ਰਿਹਾ ਜੀ ਪਿੱਛੋਂ ਸ਼ਤਰਾਣੇ ਪਿੰਡ ਤੋਂ ਜੀ।
ਤਾਂ ਵੱਡਾ ਕਾਫਲਾ ਹੋਵੇਗਾ ਅੱਜ, ਇੱਕ ਵੱਡੀ ਜਿਹੜੀ ਅੰਦੋਲਨ ਦੀ ਸ਼ੁਰੂਆਤ ਹੈ ਇੱਕ ਵਾਰੀ ਫਿਰ ਦੁਬਾਰਾ ਹੋ ਸਕਦੀ। ਮੈਂ ਉਸ ਟੋਲ ਪਲਾਜ਼ੇ ਦੀਆਂ ਤਸਵੀਰਾਂ ਕਹੂੰਗਾ ਦਿਖਾ ਦਿਓ, ਜਿਸ ਟੋਲ ਪਲਾਜ਼ੇ ਨੂੰ ਲੈ ਕੇ ਅੱਜ ਕਿਸਾਨਾਂ ਦਾ ਐਲਾਨ ਹੋਇਆ ਸੀ। ਖਨੌਰੀ ਬਾਰਡਰ ਦੇ ਕੋਲ ਜਿਹੜਾ ਮੇਨ ਟੋਲ ਪਲਾਜ਼ਾ ਹੈ, ਪੈਂਦ ਟੋਲ ਪਲਾਜ਼ਾ, ਇਸੇ ਟੋਲ ਪਲਾਜ਼ੇ ਦੇ ਉੱਪਰ ਜਿਹੜਾ ਹੈ ਅੱਜ ਕਿਸਾਨ ਆਪਣੇ ਟਰੈਕਟਰਾਂ ਦੇ ਮੂੰਹ ਜਿਹੜੇ ਨੇ ਇਸ ਸਾਈਡ ਨੂੰ ਖੜਾ ਕਰਕੇ ਖੜੇ ਕਰਨਗੇ। ਤਾਂ ਇੱਕ ਵੱਡੇ ਅੰਦੋਲਨ ਦੀ ਅੱਜ ਸ਼ੁਰੂਆਤ ਹੋ ਸਕਦੀ ਹੈ। ਹੋ ਸਕਦਾ ਕਿਸਾਨ ਅੱਜ ਵੀ ਕੋਈ ਵੱਡਾ ਐਲਾਨ ਕਰਨ, ਕਿਉਂਕਿ ਗੱਲਬਾਤ ਇਹ ਆ ਰਹੀ ਸੀ ਕਿ 28 ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਪ੍ਰਾਰੰਭ ਹੋਣੇ ਨੇ ਖਨੌਰੀ ਬਾਰਡਰ ਉੱਤੇ ਤੇ 30 ਤਰੀਕ ਨੂੰ ਭੋਗ ਪਾਏ ਜਾਣੇ ਨੇ, ਪਰ ਉਸ ਤੋਂ ਪਹਿਲਾਂ ਵੀ ਕਿਸਾਨ ਜਿਹੜਾ ਹੈ ਅੱਜ ਕੋਈ ਵੱਡਾ ਐਲਾਨ ਕਰ ਸਕਦੇ ਨੇ। ਸਾਰੇ ਵੱਡੇ ਕਿਸਾਨ ਆਗੂ ਜਿਹੜੇ ਨੇ ਉਹ ਖਨੌਰੀ ਬਾਰਡਰ ਤੇ ਮੌਜੂਦ ਨੇ, ਚਾਹੇ ਕਾਕਾ ਸਿੰਘ ਕੋਟੜਾ ਹੋਣ, ਸੁਖਜੀਤ ਸਿੰਘ ਹਰਦੋ ਝੰਡੇ ਹੋਣ ਜਾਂ ਹੋਰ ਕਿਸਾਨ ਹੋਣ, ਅਭਿਮਨਿਊ ਕਾਰਡ ਹੋਣ, ਸਮੁੱਚਾ ਕਿਸਾਨ ਜਥੇਬੰਦੀਆਂ ਦੇ ਵੱਡੇ ਆਗੂ ਜਿਹੜੇ ਨੇ ਉਹ ਅੱਜ ਖਨੌਰੀ ਬਾਰਡਰ ਤੇ ਮੌਜੂਦ ਨੇ ਤੇ ਇਸੇ ਟੋਲ ਪਲਾਜ਼ੇ ਉੱਤੇ ਹੀ ਕੁਝ ਸਮੇਂ ਬਾਅਦ ਇੱਕ ਵੱਡੇ ਇਕੱਠ ਨੂੰ ਸੰਬੋਧਨ ਕਰਨਗੇ।
ਆ ਜਾਓ ਸੂਰਮੇ, ਆ ਜਾਓ।
ਉਸ ਵਕਤ ਸੰਬੋਧਨ ਕਰਨਗੇ ਜਦੋਂ ਆਪਣੇ ਸੈਂਕੜੇ ਟਰੈਕਟਰਾਂ ਦੇ ਨਾਲ ਕਿਸਾਨ ਕਾਰਪੋਰੇਟ ਘਰਾਣਿਆਂ ਨੂੰ ਅੱਜ ਇੱਕ ਸਖਤ ਚੇਤਾਵਨੀ ਦੇਣਗੇ। ਤਾਂ ਤੁਸੀਂ ਦਾ ਅਨਮਿਊਟ ਦੇ ਨਾਲ ਲਗਾਤਾਰ ਜੁੜੇ ਰਹੋ, ਅਸੀਂ ਖਨੌਰੀ ਬਾਰਡਰ ਤੋਂ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।